ਕੇ ਲੰਘਾਉਣ ਦੇ ਸਾਡਾ ਜੀ ਕਰਦਾ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ।
ਮੈਂ ਯਾਰ ਅਰੇ ਜਾਲੀਆਂ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ। ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ।
ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ, ਮੁਲਾਜ਼ਮ ਤੇਰੀ ਗੱਡੀ ਕਿੱਥੇ ਆ?
2 ਮਿੰਟ ਸਾਈਡ ਤੇ ਨਹੀਂ ਕਰ ਸਾਈਡ ਤੇ ਨਹੀਂ ਕਰ ਸਕਦੇ।
ਮੂੰਹ ਤੇ ਨਹੀਂ ਲਿਖਿਆ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ, ਮੈਂ ਟਰੱਕ ਲਿਆਂਦਾ।
ਟਰੱਕ ਲਿਆਂਦਾ ਨਾ?
ਵਰਦੀ ਪਾਈ ਆ?
ਹਾਂ।
ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ।
ਨਹੀਂ ਹੁੰਦਾ।
ਮੈਂ ਅੱਜ ਤੱਕ ਨਹੀਂ ਪਾਈ।
ਅਸੀਂ ਵਰਦੀ ਜਾਣਾ ਸਾਡੀ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
ਡੀਐਸਪੀ ਨਾਗਰਾ ਸਾਹਿਬ।
ਹਾਂ, ਆਪਰੇਸ਼ਨ ਟੀਮ ਚ।
ਨੰਬਰ ਤੇ।
ਲਿਆਓ ਗੱਲ ਕਰ, ਲਿਆਓ ਗੱਲ।
ਨਹੀਂ ਨਹੀਂ, ਗੱਲ ਕਰਦੇ।
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ।
ਉਹ ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ।
ਹਾਂਜੀ।
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ।
ਉਹ ਲਵਾ ਦੂ ਅਫਸਰ ਆ ਗਿਆ ਕੋਈ ਚੰਗਾ ਤੇ ਅੱਗੇ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ ਲੱਗਾ ਵਾਂ।
ਕੋਈ ਫਿਰ ਲਵਾ ਲਊ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ।
ਇਹ ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ ਤੁਸੀਂ।
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ? ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ ਉਦੋਂ ਵੇਖਿਆ।
ਤੁਹਾਨੂੰ ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਗੱਲ, ਰੋਕਿਆ
ਯਾਰ, ਤੂੰ ਮੈਨੂੰ ਇਹ ਗੱਲ, ਮੇਰੀ ਗੱਲ ਸੁਣ ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ।
ਹਾਂਜੀ।
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ।
ਮੈਂ ਸਾਈਡ ਤੇ ਲਾ ਲਾ, ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਮੈਂ ਸਾਰੀਆਂ ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ।
ਮੇਰੀ ਜ਼ਿਆਦਾ ਨਹੀਂ ਥੱਪੜ ਐਵੇਂ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ ਹੋਏਗਾ।
ਹੈਲੋ, ਕਿਹੜੀ ਗੱਲ? ਕਿਹੜੀ ਗੱਲ? ਮੁਲਾਜ਼ਮ ਆਪਣੀ ਜਗ੍ਹਾ ਹੀ ਵਰਦੀ ਪਾ ਖਲੋਤੇ, ਅਸੀਂ ਨਹੀਂ ਮੁਲਾਜ਼ਮ।
ਅਸੀਂ ਆਪਣੀ ਡਿਊਟੀ ਕਰਨ ਦੇ।
ਮੈਂ ਕਮਾਲ ਹੋਈ ਤੇਰੇ ਵਾਲੀ।
ਤੇ ਤੈਨੂੰ ਕੀ ਕਿਹਾ? ਤੂੰ ਕੱਲਾ ਮੁਲਾਜ਼ਮ ਹੈ?
ਯਾਰ, ਮੈਂ ਲਾਉਣੀ ਆ ਜਾਲੀਆਂ ਤੇ ਤੇਰਾ ਜ਼ੋਰ ਹੈ ਤੇ ਲਵਾ ਲੈ।
ਕਿਉਂ ਲਾਉਣੀਆਂ ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ।
ਨਹੀਂ ਲਾਉਣੀਆਂ ਮੈਂ।
ਚੱਲ ਠੀਕ।
ਆ ਜੈਡ ਬਲੈਕ ਵੀ ਹੋਈ ਹੈ।
ਕੋਈ ਨਹੀਂ, ਚੱਕਰ ਲਾ ਲੈਣਾ ਮੈਂ ਤੈਨੂੰ।
ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ, ਪਾ ਦੇਣਾ।
ਆਹੋ।
ਕੋਈ ਨਹੀਂ। ਸਾਲਟ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੇਰੇ
ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿ ਮੈਨੂੰ ਕੀ ਕਹਿ ਤਾ?
ਮੈਂ ਲਾਉਣੀ ਆ, ਮੈਂ ਲਾਉਣੀ ਆ। ਐਵੇਂ ਤੂੰ ਰੋਕੀ ਜਾਂਦਾ ਮੈਨੂੰ।
ਮੈਨੂੰ ਕੀ ਕਹਿ ਤਾ?
ਰੋਕਣਾ ਨਹੀਂ ਹੈ, ਜਾਲੀਆਂ ਤੂੰ ਲਾ ਕੇ
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੈਨੂੰ ਕੀ ਕਿਹਾ, ਕੀ ਕਿਹਾ? ਕਿਹਾ ਕੀ?
ਤੂੰ ਜਾਣ ਕੇ ਬਹਿਸਣ
ਤੈਨੂੰ ਕਿਹਾ ਕੀ?
ਫਿਰ ਤੇ ਐਵੇਂ ਬਚੀ ਜਾਂਦਾ, ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ।
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਿਹਾ ਤਾਂ ਨਹੀਂ ਨਾ।
ਤੇ ਤੂੰ ਚੰਗੀ ਬੋਲੀ ਬੋਲੇ ਫਿਰ।
ਕੀ ਚੰਗਾ ਕੀ ਕਰਾਂ?
ਉਹ ਭਰਾ ਮੇਰਿਆ,
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲਾ ਕੇ ਪਿੱਛੇ।
ਇੱਕ ਮਿੰਟ, ਮੇਰੀ ਗੱਲ ਕੋਈ ਚੰਗੇ ਕੰਮ ਕਰੋ।
ਹਾਂਜੀ, ਹਾਂਜੀ, ਦੱਸੋ। ਕੀ ਚੰਗੇ ਕੰਮ ਕਰੀਏ?
ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ, ਬੋਲੋ।
ਇੰਨਾ ਇਥੋਂ ਅਸਲਾ ਲੰਘਦਾ, ਇੰਨਾ ਇਥੋਂ
ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ।
ਕੀ ਫੜਿਆ?
ਰਣਜੀਤ ਐਵਨਿਊ ਜਾ ਕੇ ਪੁੱਛ।
ਰਿਕਵਰੀ ਕੀ ਕੀਤੀ ਤੂੰ?
ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ।
4 ਕੁਇੰਟਲ ਹੈਰੋਇਨ ਮੈਂ ਰਿਕਵਰ ਕਰਤੀ ਅਜੇ ਤੱਕ।
ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੋਕੀ ਜਾਂਦਾ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗ, ਜਿਹੜੀ ਮੇਰੀ ਡਿਊਟੀ ਮੈਂ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਮੈਨੂੰ ਮੈਂ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ।
ਕਰੀ ਜਾ ਫਿਰ। ਕਰੀ ਜਾ, ਐਵੇਂ ਹੱਥ ਦੇਈ ਅੱਗੇ ਹੋਈ ਜਾਣਾ ਮੇਰੇ।
ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ।
ਤੇ ਫਿਰ ਐਵੇਂ ਮੇਰੇ ਪਤਾ ਹੋਈ ਜਾਣਾ, ਮੈਂ ਲਾਉਣੀ ਆ ਜਾਲੀਆਂ।
ਤੇ ਮੈਂ ਨਹੀਂ ਰੋਕਦਾ। ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ।
ਐਵੇਂ ਜਾਲੀਆਂ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੀ।
ਸਾਨੂੰ ਕੋਈ ਥੋੜ੍ਹਾ ਕਰੂਗਾ, ਇਹ ਕਿਹੜੀ ਗੱਲ? ਹਾਂ, ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ।
ਜਿਹਨੂੰ ਸੱਦਣਾ ਫਿਰ ਮੈਂ ਨਹੀਂ ਲਾਉਣੀ।
ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ।
ਮੈਂ ਨਹੀਂ ਲਾਉਣੀ।
ਕੋਈ ਚੱਕਰ ਹੀ ਨਹੀਂ। ਆਪਰੇਸ਼ਨ ਕੀਤਾ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ।
ਜਿੰਨਾ ਚਿਰ ਮਰਜ਼ੀ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ।
ਆਪਰੇਸ਼ਨ ਦੀ ਡਿਊਟੀ ਤੁਹਾਡੀ।
ਮੇਰੀਆਂ ਜਾਲੀਆਂ ਲਵਾਉਣ ਵਾਲਾ
ਮੈਂ ਲਵਾਉਣੀਆਂ, ਕਿਉਂ ਲਵਾਈਆਂ ਤੂੰ?
ਕਾਂਸਟੇਬਲ।
ਕਿਉਂ ਲਵਾਈਆਂ? ਆਹੋ, ਬਾਤ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ ਫਿਰ ਲਵਾ। ਨਹੀਂ ਲਾਉਣੀਆਂ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ ਫਿਰ ਬਾਹਰ ਕਰਵਾ।
ਮੈਂ ਨਾ ਲਵਾ ਫਿਰ।
ਕੋਈ ਨਹੀਂ ਚੱਕਰ।
ਲਵਾ।
ਲਿਆਓ ਪਹਿਲਾਂ ਥੱਲੇ।
ਨਹੀਂ ਹੋਣਾ ਥੱਲੇ।
ਚੱਲ ਠੀਕ, ਕੋਈ ਨੀ, ਲਵਾ।
ਆਹੋ।
ਆਪਰੇਸ਼ਨ ਕਰਨ ਦੇ, ਸਾਡੇ ਸਾਨ ਕਰਦੇ ਤੁਸੀਂ, ਡਿਊਟੀ ਕਰਨ ਦੇ।
ਓਏ, ਬਕਵਾਸ ਥੋੜੀ ਜਿਹੀ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਦਾਦਾ, ਫਿਰ ਮੈਂ ਡਿਪਟੀ ਸਾਹਿਬ ਤੂੰ ਵੱਡਾ ਇਹ ਗੱਲਾਂ ਕਰਨ ਵਾਲਾ।
ਲਾ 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 ਫੋਨ ਜਿਹਨੂੰ ਲਾਉਣਾ ਲਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਵਾਲਾ ਕੀ ਗੱਲ ਆ? ਮੈਂ ਬਕਵਾਸ ਕਿਹਾ? ਮੈਂ ਬਕਵਾਸ ਵਾਲੀ ਕਿਹੜੀ ਗੱਲ ਆ? ਸਾਡੇ ਸਾਨ ਕਰਨ ਦੇ, ਅਸੀਂ ਡਿਊਟੀ ਆਪਣੀ ਕਰਨ ਦੇ। ਮੈਂ ਸਾਨ ਕਰਨ ਡਿਆ ਮੈਂ।